ਪਰ ਇਹ ਜਿਹੜੇ ਕੈਂਡੀਡੇਟ ਆ, ਇਹਨਾਂ ਸਾਰਿਆਂ ਦੇ ਕੋਲ ਸਿਕਿਉਰਿਟੀ ਸਿਵਾਏ ਸਾਨੂੰ ਛੱਡ ਕੇ। ਚਾਹੇ ਉਹ ਇਹ ਕਹਿ ਸਕਦੇ ਆ ਵੀ ਵੀ ਉਹਨਾਂ ਕੋਲ ਪਹਿਲਾਂ ਹੀ ਸੀਗੀ, ਪਰ ਮਸਲਾ ਇਹ ਆ ਵੀ ਇਲੈਕਸ਼ਨ ਵੇਲੇ ਤਾਂ ਉਹਨਾਂ ਕੋਲ ਐਡਵਾਂਟੇਜ ਹੈਗਾ ਇੱਕ ਤਾਂ ਇਹ, ਤੇ ਰਾਤ ਨੂੰ ਦਿਨ ਹਨੇਰੇ ਸਵੇਰੇ ਅਸੀਂ ਜਾਂਦੇ ਹਾਂ, ਭੀੜ 'ਚ ਜਾਂਦੇ ਹਾਂ, ਰਾਤ ਨੂੰ ਸਾਨੂੰ ਕੋਈ ਪਤਾ ਹੀ ਨਹੀਂ ਹੁੰਦਾ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਆ ਉਹ ਪੈਦਾ ਹੋਣੀ। ਵੀ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਉਸ ਤਰ੍ਹਾਂ ਹੀ ਪੱਖਪਾਤੀ ਆ ਜਿਸ ਤਰ੍ਹਾਂ ਵੀਹ ਸੌ ਉੱਨੀ ਦੇ ਵਿੱਚ, ਵੀਹ ਸੌ ਉੱਨੀ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਪੱਖਪਾਤ ਹੋਇਆ। ਔਰ
ਜਾਲੰਧਰ ਵਿੱਚ ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਭੇਦਭਾਵ ਕੀਤਾ ਜਾ ਰਿਹਾ ਹੈ, ਸਾਰੀ ਪਾਰਟੀਆਂ ਦੇ ਉਮੀਦਵਾਰਾਂ ਦੇ ਕੋਲ ਸਿਕਿਉਰਿਟੀ ਹੈ, ਪਰ ਸਿਰਫ ਮੈਨੂੰ ਹੀ ਸਿਕਿਉਰਿਟੀ ਨਹੀਂ ਦਿੱਤੀ ਗਈ। ਇਸ ਨੂੰ ਲੈ ਕੇ ਜਾਲੰਧਰ ਦੇ ਡੀਸੀ ਤੇ ਪੁਲਿਸ ਕਮਿਸ਼ਨਰ ਦੇ ਨਾਲ ਵੀ ਮੁਲਾਕਾਤ ਹੋ ਚੁੱਕੀ ਆ, ਪਰ ਅਜੇ ਤੱਕ ਸਿਰਫ ਭਰੋਸਾ ਹੀ ਮਿਲਿਆ, ਨਾ ਕਿ ਸਿਕਿਉਰਿਟੀ। ਅੱਗੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪਿਛਲੇ ਲੋਕ ਸਭਾ ਚੋਣਾਂ ਜਾਲੰਧਰ ਸੀਟ ਤੋਂ ਦੋ ਲੱਖ ਤੋਂ ਜ਼ਿਆਦਾ ਵੋਟ ਮਿਲੀ, ਪਰ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ 'ਚ ਕਰਤਾਰਪੁਰ ਸੀਟ ਤੋਂ ਕਰੀਬ ਚੌਂਤੀ ਹਜ਼ਾਰ ਵੋਟ ਪਈ ਸੀ। ਯਾਨੀ ਕਿ ਇੰਨੇ ਵੱਡੇ ਪੱਧਰ ਤੇ ਲੋਕਾਂ ਦਾ ਪ੍ਰਤੀਨਿਧਤਵ ਕਰਨ ਦੇ ਬਾਵਜੂਦ ਵੀ ਕਦੇ ਵੀ ਪ੍ਰਸ਼ਾਸਨ ਨੇ ਸੁਰੱਖਿਆ ਨਹੀਂ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਰੋਜ਼ ਪ੍ਰਚਾਰ ਕਰਨਾ ਹੁੰਦਾ ਹੈ, ਰਾਤ ਜਾਂ ਦਿਨ ਹਰ ਤਰ੍ਹਾਂ ਦਾ ਮਾਹੌਲ ਹੁੰਦਾ ਹੈ, ਇਹ ਨਹੀਂ ਪਤਾ ਹੁੰਦਾ ਕਦੋਂ ਕਿੱਥੇ ਕੀ ਹੋ ਜਾਵੇ।
ਸਾਰੇ ਹੀ ਪ੍ਰੈਸ ਦੇ ਸਾਥੀ, ਮੈਂ ਐਡਵੋਕੇਟ ਬਲਵਿੰਦਰ ਕੁਮਾਰ, ਬਹੁਜਨ ਸਮਾਜ ਪਾਰਟੀ ਦਾ ਮੈਂ ਲੋਕ ਸਭਾ ਉਮੀਦਵਾਰ ਹੈਗਾ ਔਰ ਮੇਰੇ ਨਾਲ ਸਾਡੀ ਪਾਰਟੀ ਦੀ ਲੀਡਰਸ਼ਿਪ ਸ਼੍ਰੀ ਗੁਰਮੇਲ ਚੁੰਬਰ ਜੀ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਜਨਰਲ ਸੈਕਟਰੀ ਬੀਐਸਪੀ ਪੰਜਾਬ, ਔਰ ਜਗਦੀਸ਼ ਸ਼ੇਰਪੁਰੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਮੇਰੇ ਸੱਜੇ ਪਾਸੇ ਤੋਂ ਵਿਜੇ ਯਾਦਵ ਜੀ ਸਾਡੀ ਪਾਰਟੀ ਦੇ ਇੰਚਾਰਜ ਸ਼ਹਿਰੀ ਬਲਵਿੰਦਰ ਲਾਲ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਸਰਪੰਚ ਸਾਹਿਬ ਕਸ਼ਮੀਰੀ ਜੀ ਔਰ ਦੇਵਰਾਜ ਸੁਮਨ ਜੀ ਸਾਡੇ ਹਲਕਾ ਨਕੋਦਰ ਦੇ ਪ੍ਰਧਾਨ ਹਨ, ਔਰ ਇੱਧਰੋਂ ਮੇਰੇ ਜਗਦੀਸ਼ ਦੀਸ਼ਾ ਜੀ ਸਾਡੀ ਪਾਰਟੀ ਦੇ ਸੀਨੀਅਰ ਆਗੂ, ਜਸਵੰਤ ਰਾਏ ਜੀ ਸਟੇਟ ਦੇ ਸੈਕਟਰੀ ਔਰ ਪਰਮਜੀਤ ਮੱਲ ਕੈਸ਼ੀਅਰ ਜੀ, ਗੋਗਾ ਜੀ, ਸੰਧੂ ਸਾਹਿਬ, ਹੋਰ ਸਾਡੇ ਸਾਰੇ ਸਾਥੀ ਹੈਗੇ। ਅੱਜ ਦਾ ਜਿਹੜਾ ਮੇਨ ਮੁੱਦਾ ਆ ਵੀ ਦੇਖੋ, ਮੈਂ ਕਿਹਾ ਚੌਦਾਂ ਮਾਰਚ, ਸੋਲਾਂ ਮਾਰਚ ਦਾ ਕੋਡ ਆਫ ਕੰਡਕਟ ਲੱਗਾ ਹੋਇਆ ਹੈ ਔਰ ਤੇਰਾਂ ਅਪ੍ਰੈਲ ਨੂੰ ਪਾਰਟੀ ਨੇ ਮੈਨੂੰ ਜਿਹੜਾ ਉਮੀਦਵਾਰ ਐਲਾਨਿਆ। ਬੀਐਸਪੀ ਇੱਕ ਨੈਸ਼ਨਲ ਪਾਰਟੀ ਹੈਗੀ ਆ ਔਰ ਸਾਡੇ ਤੋਂ ਇਲਾਵਾ ਜਿਹੜਾ ਬੀਜੇਪੀ ਆ, ਕਾਂਗਰਸ ਆ, ਆਪ ਨੇ ਵੀ ਕੈਂਡੀਡੇਟ ਐਲਾਨੇ ਹੋਏ ਆ, ਉਹ ਵੀ ਰੈਕੋਗਨਾਈਜ਼ ਪਾਰਟੀਆਂ ਆ। ਪਰ ਅਸੀਂ ਇਹ ਜਿਹੜੀ ਗੱਲ ਰੱਖਣਾ ਚਾਹੁੰਦੇ ਹਾਂ ਵੀ ਵੀ ਇੱਕ ਪਾਸੇ ਤਾਂ ਪ੍ਰਸ਼ਾਸਨ ਇਹ ਕਹਿੰਦਾ ਵੀ ਅਸੀਂ ਲੈਵਲ ਪਲੇਇੰਗ ਫੀਲਡ ਆਪਾਂ ਕਹਿੰਦੇ ਵੀ ਸਾਰਿਆਂ ਨੂੰ ਬਰਾਬਰ ਲੈਵਲ ਤੇ ਰੱਖਣਾ ਹੈ, ਬਰਾਬਰ ਧਰਾਤਲ ਤੇ ਰੱਖਣਾ ਆ, ਪਰ ਇਹ ਜਿਹੜੇ ਕੈਂਡੀਡੇਟ ਆ ਇਹਨਾਂ ਸਾਰਿਆਂ ਦੇ ਕੋਲ ਸਿਕਿਉਰਿਟੀ ਆ ਸਿਵਾਏ ਸਾਨੂੰ ਛੱਡ ਕੇ। ਚਾਹੇ ਉਹ ਇਹ ਕਹਿ ਸਕਦੇ ਆ ਵੀ ਵੀ ਉਹਨਾਂ ਕੋਲ ਪਹਿਲਾਂ ਹੀ ਸੀਗੀ, ਪਰ ਮਸਲਾ ਇਹ ਆ ਵੀ ਇਲੈਕਸ਼ਨ ਵੇਲੇ ਤਾਂ ਉਹਨਾਂ ਕੋਲ ਐਡਵਾਂਟੇਜ ਹੈਗਾ, ਇੱਕ ਤਾਂ ਇਹ। ਦੂਜੀ ਗੱਲ ਇਹ ਆ ਵੀ ਮੈਂ ਜਦੋਂ ਉੱਨੀ ਚ ਲੜਿਆ ਤਾਂ ਮੈਨੂੰ ਦੋ ਲੱਖ ਪੰਜ ਹਜ਼ਾਰ ਵੋਟ ਪਈ ਹੈਗੀ। ਚੌਂਤੀ ਦੇ ਬਾਈ ਦੇ ਵਿੱਚ ਮੈਨੂੰ ਕਰਤਾਰਪੁਰੋਂ ਕਰੀਬ ਚੌਂਤੀ ਹਜ਼ਾਰ ਪਈ ਆ। ਤੇ ਜੇ ਪ੍ਰਸ਼ਾਸਨ ਨੂੰ ਇਹ ਲੱਗਦਾ ਵੀ ਉਹ ਸੁਸਾਇਟੀ ਦੇ ਜ਼ਿੰਮੇਵਾਰ ਬੰਦੇ ਆ ਤਾਂ ਉਹਨਾਂ ਨੂੰ ਪ੍ਰੋਟੈਕਟ ਕਰਨਾ ਜ਼ਰੂਰੀ ਆ, ਤਾਂ ਅਸੀਂ ਵੀ ਦੋ ਲੱਖ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਆ, ਹਲਕਾ ਪੱਧਰ ਤੇ ਚੌਂਤੀ ਹਜ਼ਾਰ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਆ। ਤੇ ਇਸ ਗਰਾਊਂਡ ਤੇ ਜਿਹੜਾ ਪ੍ਰਸ਼ਾਸਨ ਆ ਉਹਦੀ ਸਾਨੂੰ ਪ੍ਰੋਟੈਕਸ਼ਨ ਕਰਨ ਦੀ ਜ਼ਿੰਮੇਵਾਰੀ ਬਣਦੀ ਆ। ਪਰ ਮੈਂ ਇਸ ਸੰਬੰਧ ਦੇ ਵਿੱਚ ਸੋਲਾਂ ਅਪ੍ਰੈਲ ਨੂੰ ਜਾਲੰਧਰ ਦੇ ਜਿਹੜੇ ਜ਼ਿਲ੍ਹਾ ਚੋਣ ਅਫਸਰ ਆ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਇਹਨਾਂ ਨੂੰ ਮੈਂ ਮਿਲਿਆ ਸੀ। ਅਸੀਂ ਪਾਰਟੀ ਦੀ ਲੀਡਰਸ਼ਿਪ, ਅਸੀਂ ਕਿਹਾ ਵੀ ਤੁਸੀਂ ਐਟ ਪਾਰ ਸਾਰਿਆਂ ਨੂੰ ਕਰੋ, ਜਦ ਉਹਨਾਂ ਕੋਲ ਸਿਕਿਉਰਿਟੀ ਆ, ਜੇ ਇਲੈਕਸ਼ਨ ਦਾ ਇਸ਼ੂ ਨਾ ਵੀ ਹੋਵੇ ਪਰ ਸਾਡੀ ਜਿਸ ਤਰ੍ਹਾਂ ਦੀ ਆਪਾਂ ਸਿਚੁਏਸ਼ਨ ਦੇਖਦੇ ਹਾਂ ਜਾਲੰਧਰ ਦੇ ਵਿੱਚ, ਔਰ ਰੋਜ਼ ਅਸੀਂ ਪ੍ਰਚਾਰ ਕਰਨਾ ਆ ਤੇ ਰਾਤ ਨੂੰ ਦਿਨ ਹਨੇਰੇ ਸਵੇਰੇ ਅਸੀਂ ਜਾਂਦੇ ਆ, ਭੀੜ 'ਚ ਜਾਂਦੇ ਆ, ਰਾਤ ਨੂੰ ਸਾਨੂੰ ਕੋਈ ਪਤਾ ਹੀ ਨਹੀਂ ਹੁੰਦਾ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਆ ਉਹ ਪੈਦਾ ਹੋਣੀ। ਤੇ ਉਹ ਕਹਿੰਦੇ ਜੀ ਵੀ ਅਸੀਂ ਨਹੀਂ ਤੁਹਾਨੂੰ ਸਿਕਿਉਰਿਟੀ ਦੇ ਸਕਦੇ, ਵੀ ਜਦੋਂ ਨੋਮੀਨੇਸ਼ਨ ਤੁਸੀਂ ਕਰੋਗੇ ਉਦੋਂ ਤੁਹਾਨੂੰ ਸਿਕਿਉਰਿਟੀ ਦਵਾਂਗੇ। ਤਾਂ ਅਸੀਂ ਕਿਹਾ ਪਰ ਤੁਹਾਡਾ ਚੋਣ ਜਾਬਤਾ ਤਾਂ ਸਾਡੇ ਤੇ ਹੁਣੇ ਹੀ ਲਾਗੂ ਆ, ਅਸੀਂ ਜੇ ਕੋਈ ਮੀਟਿੰਗ ਕਰਨੀ ਆ ਤੇ ਉਹਦੇ ਲਈ ਪਰਮਿਸ਼ਨ ਲੈਣੀ ਪੈਂਦੀ ਆ। ਔਰ ਅਸੀਂ ਜਿਸ ਤਰ੍ਹਾਂ ਆਦਮਪੁਰ ਦੇ ਵਿੱਚ ਚੋਣ ਜਲਸਾ ਕੀਤਾ, ਉਹਲੇ ਪਰਮਿਸ਼ਨ ਫਿਰ ਸਾਡੀ ਸਾਰੀ ਵੀਡੀਓਗ੍ਰਾਫੀ ਹੁੰਦੀ ਆ, ਫਿਰ ਜੋ ਮੈਂ ਬੋਲਦਾ ਬਤੌਰ ਕੈਂਡੀਡੇਟ ਉਹਦੀ ਪੂਰੀ ਵੀਡੀਓਗ੍ਰਾਫੀ ਇਹ ਕਰਦੇ ਆ। ਫਿਰ ਸਾਡੇ ਮੰਨ ਲਓ ਪੰਜ ਸੌ ਬੰਦਾ ਆਇਆ ਆ ਤਾਂ ਪੰਜ ਸੌ ਬੰਦੇ ਦੀ ਕੱਲੇ ਕੱਲੇ ਦੇ ਚਿਹਰੇ ਤੇ ਜਾ ਕੇ ਰਿਕਾਰਡ ਕਰਦੇ ਆ, ਜਿੰਨੇ ਸਾਡੇ ਮੋਟਰਸਾਈਕਲ ਗੱਡੀਆਂ ਆਉਂਦੇ ਉਹਨਾਂ ਦੀ ਰਿਕਾਰਡਿੰਗ ਕਰ ਰਹੇ। ਵੀ ਜਦ ਇਸ ਲੈਵਲ ਤੇ ਤੁਸੀਂ ਸਕਰੂਟਨੀ ਕਰ ਰਹੇ ਆ, ਪੂਰਾ ਆਪਣਾ ਤੁਹਾਡਾ ਜਿਹੜਾ ਚੋਣ ਜਾਬਤਾ ਸਾਡੇ ਤੇ ਲਾਗੂ ਕਰ ਰਹੇ ਆ, ਬਿਨਾਂ ਤੁਹਾਡੇ ਤੋਂ ਪੁੱਛੇ ਬਗੈਰ ਅਸੀਂ ਕੋਈ ਐਕਟੀਵਿਟੀ ਨਹੀਂ ਕਰ ਸਕਦੇ, ਤਾਂ ਫਿਰ ਅਸੀਂ ਕਿੱਦਾਂ ਸਿਕਿਉਰਿਟੀ ਦੇ ਮਸਲੇ ਵਿੱਚ ਹੀ ਸਿਰਫ ਅਸੀਂ ਤੁਹਾਡੇ ਦਾਇਰੇ ਤੋਂ ਬਾਹਰ ਆ। ਤੇ ਮੈਂ ਉਸ ਸੰਬੰਧ ਦੇ ਵਿੱਚ ਜਿਹੜੇ ਸੀਪੀ ਜਾਲੰਧਰ ਆ ਸ਼੍ਰੀ ਸਵਪਨ ਸ਼ਰਮਾ ਜੀ, ਇਹਨਾਂ ਨਾਲ ਵੀ ਗੱਲ ਕੀਤੀ। ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਅਸੀਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਦੇ ਦੇਵਾਂਗੇ। ਫਿਰ ਦੋ ਦਿਨ ਬਾਅਦ ਪੁੱਛਿਆ, ਫਿਰ ਕਹਿੰਦੇ ਅੱਜ ਭੇਜ ਦਿੰਦੇ, ਕੱਲ੍ਹ ਭੇਜ ਦਿੰਦੇ, ਡੁਪਲੀਕੇਟ। ਫਿਰ ਉਹਨੇ ਉਹ ਪੇਜ ਸਪਾਂਸਰਡ ਕਰ ਲਿਆ। ਅਸੀਂ ਸਾਰਾ ਡਿਟੇਲ ਚੈੱਕ ਕੀਤੀ, ਉਹਨੇ ਦਸ ਹਜ਼ਾਰ ਰੁਪਇਆ ਲਾ ਕੇ ਪੇਜ ਸਪਾਂਸਰ ਕਰ ਲਿਆ। ਉਹ ਪੇਜ ਦੀ ਜਿਹੜੀ ਰੀਚ ਆ ਸਾਡੇ ਬੰਦਿਆਂ ਕੋ ਆਮ ਕੋ ਪਹੁੰਚਣ ਲੱਗ ਪਈ ਤੇ ਲਾਈਕ ਹੋਣ ਲੱਗ ਪਈ।
ਤੇ ਅਸੀਂ ਦਸ ਕੁ ਦਿਨ ਬਾਅਦ ਅਸੀਂ ਜਦੋਂ ਸਾਡੇ ਧਿਆਨ ਚ ਆਇਆ, ਜਦੋਂ ਜਿੱਦਣ ਆਇਆ, ਅਸੀਂ ਉਦਣ ਹੀ ਇੱਥੇ ਸੀਪੀ ਆਫਿਸ ਕੰਪਲੇਂਟ ਕਰਕੇ ਗਏ। ਤੇ ਤੁਸੀਂ ਹਿਸਾਬ ਲਾ ਲਓ ਵੀ ਇਹਨਾਂ ਨੇ ਕੋਈ ਐਮਰਜੈਂਸੀ ਕੋਈ ਬੰਦਾ ਨਹੀਂ ਲੱਭਿਆ, ਕੋਈ ਐਮਰਜੈਂਸੀ ਨਹੀਂ ਕੀਤੀ ਵੀ ਯਾਰ ਵੀ ਦੇਖੋ ਇੱਕ ਕੈਂਡੀਡੇਟ ਹੈ, ਕੀ ਪਤਾ ਕਿਹੜੀ ਪੋਸਟ ਪਾ ਦੇਵੇ। ਤਾਂ ਉਹਨੇ ਇੱਕ ਅੱਧੀ ਪੋਸਟ ਪਾਈ ਵੀ ਜਿਹੜੀ ਸਾਡੇ ਮੈਸੇਜ ਦੇ ਹਿਸਾਬ ਨਾਲ, ਸਾਡੀ ਜਿਸ ਤਰ੍ਹਾਂ ਦਾ ਅਸੀਂ ਮੈਸੇਜ ਦੇ ਰਹੇ ਹਾਂ ਇੱਕ ਸਾਰਿਆਂ ਸਾਰੇ ਸਮੂਹ ਵੋਟਰਾਂ ਲਈ, ਵੀ ਉਹਦੇ ਭਾਵਨਾ ਦੇ ਉਲਟ ਸੀ, ਪਰ ਜਿੱਦਾਂ ਆਮ ਕੋਈ ਸੀਰੀਅਸ ਹੀ ਨਹੀਂ ਲੈਣਾ। ਤੇ ਉਹ ਅਖੀਰ ਦੇ ਵਿੱਚ ਅਸੀਂ ਗਏ, ਉਹ ਕਹਿੰਦੇ ਜੀ ਤੁਸੀਂ ਫੇਸਬੁੱਕ ਤੇ ਸ਼ਿਕਾਇਤ ਕਰ ਲਓ, ਤੇ ਉਹਨਾਂ ਨੇ ਕੋਈ ਸਾਨੂੰ ਨੰਬਰ ਦਿੱਤਾ ਤੇ ਅਸੀਂ ਆਪ ਹੀ ਕੀਤੀ। ਤੇ ਕੱਲ ਸ਼ਾਇਦ ਉਹ ਦਸ ਦਿਨ ਬਾਅਦ ਕੱਲ ਜਾ ਕੇ ਡਿਲੀਟ ਹੋਇਆ, ਪਰ ਅਜੇ ਇੰਸਟਾ ਤੇ ਅਜੇ ਵੀ ਚੱਲਦਾ ਆ। ਇੱਕ ਅੱਧੇ ਮੈਨੂੰ ਲੱਗਦਾ ਇੱਕ ਦੋ ਪੇਜ ਸਾਡੇ ਹੋਰ ਬਣ ਗਏ ਆ। ਤੇ ਉਹ ਅਸੀਂ ਸਾਰਾ ਇਹ ਕਹਿਣਾ ਚਾਹੁੰਦੇ ਆ ਵੀ ਵੀ ਸਾਰੇ ਲੋਕਾਂ ਨੂੰ ਬੰਨਿਆ ਆ, ਸਾਰੇ ਕੈਂਡੀਡੇਟ ਨੂੰ ਲੱਭਿਆ ਆ ਵੀ ਇਲੈਕਸ਼ਨ ਹੋ ਰਿਹਾ ਜੀ, ਚੋਣ ਜਾਬਤਾ ਲੱਗਿਆ ਆ, ਪਰ ਜਿਹੜਾ ਪ੍ਰਸ਼ਾਸਨ ਆ ਉਹ ਆਪ ਸਾਰਾ ਜਿਹੜਾ ਇਸ ਤਰ੍ਹਾਂ ਦਾ ਪੱਖਪਾਤੀ ਰਵੱਈਆ ਜਿਹੜਾ ਨਿਭਾ ਰਿਹਾ ਆ। ਤੇ ਇਹ ਮਸਲੇ ਨੂੰ ਅਸੀਂ ਲੈ ਕੇ ਆਏ ਸੀ, ਅਸੀਂ ਸਾਰੀ ਲੀਡਰਸ਼ਿਪ ਨੇ ਸਲਾਹ ਕੀਤੀ, ਸਾਨੂੰ ਇਹ ਲੱਗਾ ਵੀ ਜੇ ਇਸ ਤਰ੍ਹਾਂ ਦਾ ਰੋਲ ਪ੍ਰਸ਼ਾਸਨ ਨਿਭਾ ਰਿਹਾ ਆ ਤੇ ਸਾਨੂੰ ਇਹ ਗੱਲ ਜਿਹੜੀ ਲੋਕਾਂ 'ਚ ਲੈ ਕੇ ਜਾਣੀ ਚਾਹੀਦੀ ਆ, ਤੇ ਇਸ ਕਰਕੇ ਅਸੀਂ ਮੀਡੀਆ ਮੂਹਰੇ ਆਏ ਆ। ਔਰ ਦੇਖੋ ਅਸੀਂ ਪ੍ਰਿੰਸੀਪਲ ਤੇ ਲੜ ਰਹੇ ਆ, ਪਰ ਜੇ ਸਾਡੇ ਨਾਲ ਕੋਈ ਪ੍ਰਸ਼ਾਸਨ ਸਾਨੂੰ ਲੱਗੂਗਾ ਵੀ ਸਾਨਾ ਹੀ ਅਨਬਾਇਸ ਹੈ, ਦੇਖੋ ਅਸੀਂ ਲੋਕ ਮੁੱਦਿਆਂ ਤੇ ਵੀ ਲੜਦੇ ਆ ਤੇ ਪਰ ਅਸੀਂ ਆਪਣੇ ਲਈ ਵੀ ਲੜਾਂਗੇ। ਤੇ ਇਸ ਕਰਕੇ ਇਸ ਗੱਲ ਤੇ ਜਿਹੜਾ ਸਾਡਾ ਕੋਈ ਸਮਝੌਤਾ ਨਹੀਂ। ਤੇ ਜੇ ਪ੍ਰਸ਼ਾਸਨ ਦਾ ਇਸ ਤਰ੍ਹਾਂ ਹੀ ਰਵੱਈਆ ਹੋਇਆ ਤੇ ਸਮੂਹ ਪਾਰਟੀ ਨੇ ਅਸੀਂ ਫੈਸਲਾ ਕੀਤਾ ਵੀ ਅਸੀਂ ਇਹਨੂੰ ਲੋਕਾਂ 'ਚ ਵੀ ਲੈ ਕੇ ਜਾਵਾਂਗੇ ਤੇ ਜਿਹੜਾ ਕੋਈ ਪ੍ਰੋਟੈਸਟ ਵੀ ਕਰਨਾ ਪਿਆ ਅਸੀਂ ਉਹ ਵੀ ਕਰਾਂਗੇ। ਤੇ ਇਹ ਸਾਰੀ ਗੱਲ ਰੱਖਣ ਲਈ ਅੱਜ ਅਸੀਂ ਤੁਹਾਡੇ ਮੀਡੀਆ ਮੂਹਰੇ ਆਏ ਸੀਗੇ। ਬਾਕੀ ਕੋਈ ਤੁਹਾਡਾ ਸਵਾਲ ਆ? ਇੱਕ ਹੋਰ ਦੇਖੋ ਜਿਹੜਾ ਇੱਕ ਅਸਲੇ ਦਾ ਆਇਆ, ਜਿਹੜੇ ਸਾਡੇ ਧਿਆਨ ਵਿੱਚ ਆਇਆ ਵੀ ਅਸਲਾ ਜਮ੍ਹਾਂ ਕਰਾਉਣ ਦੀ ਗੱਲ ਆ, ਉਹਦੇ ਵਿੱਚ ਵੀ ਐਗਜ਼ੈਕਟ ਹੁਣ ਆਪਾਂ ਡਾਟਾ ਤਾਂ ਨਹੀਂ ਆ, ਪਰ ਪਿੰਡਾਂ 'ਚ ਸਾਡੇ ਸਾਰੇ ਲਿੰਕ ਹੁੰਦੇ ਆ। ਜਿਹੜੇ ਤਾਂ ਰੂਲਿੰਗ ਪਾਰਟੀ ਦੇ ਬੰਦੇ ਆ ਉਹਨਾਂ ਨੂੰ ਜ਼ਿਆਦਾ ਐਗਜ਼ੈਂਪਟ ਕੀਤਾ ਜਾ ਰਿਹਾ। ਅੱਜ ਮੇਰਾ ਕੋਈ ਦੋਸਤ ਸਾਡੇ ਪਾਰਟੀ ਦਾ ਵਰਕਰ ਸੀ, ਉਹ ਦੱਸਦਾ ਸੀ ਆਪਣੇ ਪਿੰਡ ਵਿੱਚ ਵੀ ਜਿਹੜੇ ਝਾੜੂ ਦੇ ਬੰਦੇ ਆ ਉਹ ਉਦਾਂ ਹੀ ਅਸਲਾ ਲਾ ਕੇ ਘੁੰਮ ਰਹੇ ਆ ਤੇ ਉਹਨਾਂ ਨੂੰ ਐਗਜ਼ੈਂਪਟ ਕੀਤਾ ਜਾ ਰਿਹਾ, ਤੇ ਜਿਹੜੇ ਰੂਲਿੰਗ ਪਾਰਟੀ ਦੇ ਬੰਦੇ ਨਹੀਂ, ਮੰਨ ਲਓ ਕਿ ਸਾਡੇ ਨਾਲ ਸੰਬੰਧਿਤ ਆ, ਉਹਦੇ ਤੇ ਲਗਾਤਾਰ ਪੁਲਿਸ ਵੱਲੋਂ ਪ੍ਰੈਸ਼ਰ ਆ ਵੀ ਤੁਸੀਂ ਅਸਲਾ ਜਮ੍ਹਾਂ ਕਰਾਓ। ਹੁਣ ਮੰਨ ਲਓ ਰੂਲਿੰਗ ਪਾਰਟੀ ਉਹਦੇ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਵੀ ਆ, ਸਾਰਾ ਕੁਝ ਆ, ਸਪੋਰਟਿਵ ਆ, ਤੇ ਮੰਨ ਲਓ ਜਿਹੜਾ ਐਡਮਿਨਿਸਟ੍ਰੇਸ਼ਨ ਆ ਚਾਹੇ ਸਿਵਲ ਆ ਜਾਂ ਪੁਲਿਸ ਆ, ਇਹ ਆਪਣੀ ਮੈਰਿਟ ਐਸਟੈਬਲਿਸ਼ ਕਰਨ ਲੱਗੇ ਹੋਆ ਸਟੇਟ ਦੇ ਵੀ ਤੁਸੀਂ ਸਾਡੀ ਪੋਸਟਿੰਗ ਕੀਤੀ ਤੇ ਅਸੀਂ ਕਿੱਦਾਂ ਤੁਹਾਨੂੰ ਚੋਣਾਂ 'ਚ ਫੇਵਰ ਕਰ ਰਹੇ ਹਾਂ। ਤੇ ਹੁਣ ਇੱਕ ਪਾਸੇ ਅਸਲਾ ਵਾਪਸ ਲੈ ਰਿਹਾ, ਦੂਜੀ ਆਪੋਜੀਸ਼ਨ ਨੂੰ ਜਿਹੜਾ ਤੁਸੀਂ ਅਸਲਾ ਨਹੀਂ ਜਮ੍ਹਾਂ ਕਰਾ ਰਹੇ, ਤਾਂ ਸਾਡੇ ਤਰਫ ਸਾਰਾ ਪ੍ਰਸ਼ਾਸਨ ਹੀ ਇੱਕ ਤਰ੍ਹਾਂ ਹਿੰਸਾ ਕਰਨ ਦੀ ਲਈ ਜਿਹੜਾ ਆਪਣਾ ਰੋਲ ਨਿਭਾ ਰਿਹਾ। ਦੇਖੋ ਜਦੋਂ ਬਾਈ ਇਲੈਕਸ਼ਨ ਹੋਇਆ ਲੋਕ ਸਭਾ ਦਾ, ਉਹ 'ਚ ਆਪ ਸੈਲੀਬ੍ਰੇਟ ਕਰਦੀ ਆ ਬਈ ਵੀ ਅਸੀਂ ਤਾਂ ਜੀ ਜਿੱਤ ਲਿਆ, ਲੋਕਾਂ ਨੇ ਫਤਵਾ ਦੇ ਦਿੱਤਾ। ਪਰ ਸਾਰਾ ਐਡਮਿਨਿਸਟ੍ਰੇਸ਼ਨ ਜਿਹੜਾ ਵੋਟਾਂ ਲਈ ਕਹਿਣ ਲੱਗਿਆ ਸੀ, ਜਿੰਨੇ ਚਾਹੇ ਸਿਵਲ ਅਫਸਰ ਆ ਚਾਹੇ ਪੁਲਿਸ ਅਫਸਰ ਆ, ਸਾਰਿਆਂ ਦੇ ਪਿੰਡਾਂ 'ਚ ਫੋਨ ਜਾਂਦੇ ਹੁੰਦੇ ਸੀ ਵੀ ਤੁਸੀਂ ਆਪ ਨੂੰ ਵੋਟ ਪਾਉਣੀ। ਤੇ ਬਾਈ ਇਲੈਕਸ਼ਨ ਵਿੱਚ ਤਾਂ ਨੰਗਾ ਨਾਚ ਸੀਗਾ, ਪਰ ਉਸ ਤਰ੍ਹਾਂ ਦਾ ਹੀ ਸਾਨੂੰ ਲੱਗਦਾ ਵੀ ਜੇ ਮਤਲਬ ਅਜੇ ਤੱਕ ਉਧਰ ਨੂੰ ਹੀ ਸਾਨੂੰ ਤੁਰਦਾ ਆ ਰਿਹਾ, ਤੇ ਜਿਹਦਾ ਅਸੀਂ ਸਟਰੋਂਗਲੀ ਅਸੀਂ ਇਹਦੇ ਖਿਲਾਫ ਆਪਣਾ ਵਿਰੋਧ ਦਰਜ ਕਰਾਉਂਦੇ ਹਾਂ ਤੇ ਇਹਦੇ ਖਿਲਾਫ ਅਸੀਂ ਜਿਹੜਾ ਆ ਜੋ ਪ੍ਰੋਟੈਸਟ ਵੀ ਅਸੀਂ ਕਰਾਂਗੇ। ਤੇ ਇਹ ਜਿਹੜੇ ਤਿੰਨ ਮੁੱਦਿਆਂ ਤੇ ਅਸੀਂ ਗੱਲ ਤੁਹਾਡੇ ਮੂਹਰੇ ਰੱਖਣੀ ਸੀ ਤੇ ਇਹੀ ਸਾਡੀ ਗੱਲ ਹੈ। ਬਾਕੀ ਤੁਹਾਡਾ ਵੀ ਸਵਾਲ ਆ ਤੇ ਉਹ ਤੁਸੀਂ ਸਾਨੂੰ ਪੁੱਛ ਸਕਦੇ ਹੋ। ਇੱਦਾਂ ਕਰਦੇ ਕਰਦੇ ਫਿਰ ਕਹਿੰਦੇ ਤੁਹਾਡਾ ਘਰ ਦਾ ਐਡਰੈਸ ਦੱਸੋ। ਇੱਦਾਂ ਕਰਦੇ ਕਰਦੇ ਸਾਨੂੰ ਦੋ ਹਫ਼ਤੇ ਹੋ ਗਏ। ਤੇ ਇਸ ਕਰਕੇ ਸਾਨੂੰ ਜੋ ਅਸੀਂ ਇਹ ਸਮਝਿਆ ਵੀ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਉਸ ਤਰ੍ਹਾਂ ਹੀ ਪੱਖਪਾਤੀ ਆ ਜਿਸ ਤਰ੍ਹਾਂ ਵੀਹ ਸੌ ਉੱਨੀ ਦੇ ਵਿੱਚ ਸੀ। ਵੀਹ ਸੌ ਉੱਨੀ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਪੱਖਪਾਤ ਹੋਇਆ। ਔਰ ਪੁਲਿਸ ਨੇ ਮਤਲਬ ਦੇਖੋ, ਇੱਕ ਤਾਂ ਜਿਹੜਾ ਚੋਣ ਜਾਬਤਾ ਇਹ ਨਿਯਮ ਬਣਾ, ਬਹੁਤ ਸ- ਇੰਨੇ ਸਖਤ ਨਿਯਮ ਬਣਾਏ ਆ ਵੀ ਬੰਦਾ ਕੈਂਡੀਡੇਟ ਖੁੱਲ੍ਹ ਕੇ ਪ੍ਰਚਾਰ ਵੀ ਨਹੀਂ ਕਰ ਸਕਦਾ। ਮ- ਮਸਲਾ ਤਾਂ ਇਹ ਚਾਹੀਦਾ ਤਾਂ ਪ੍ਰਸ਼ਾਸਨ ਨੂੰ ਇਹ ਆ ਵੀ ਤੁਸੀਂ ਫੈਸਿਲਿਟੇਟ ਕਰਨਾ ਬਈ ਇੱਕ ਸਾਰੇ ਜਿਹੜੇ ਕੈਂਡੀਡੇਟ ਆ ਉਹਨਾਂ ਲਈ ਇੱਕ ਚੰਗਾ এনवायरमेਂਟ ਕਰਨਾ ਵੀ ਬਿਨਾਂ ਕਿਸੇ ਰੁਕਾਵਟ ਦੇ ਉਹ ਆਪਣੀ ਗੱਲ ਰੱਖ ਸਕਣ। ਪਰ ਬੰਦਿਸ਼ਾਂ ਇੰਨੀਆਂ ਕੁ ਲਗਾ ਦਿੱਤੀਆਂ ਔਰ ਬੰਦਿਸ਼ਾਂ ਰੂਲਿੰਗ ਪਾਰਟੀ ਲਈ ਚੱਕ ਲਈਆਂ ਜਾਂਦੀਆਂ, ਤਾਂ ਜਿਹੜੀਆਂ ਰੂਲਿੰਗ ਪਾਰਟੀ ਜਿਨ੍ਹਾਂ ਨੂੰ ਪ੍ਰਸ਼ਾਸਨ ਨੇ ਫੇਵਰ ਕਰਨਾ, ਜ਼ਿਆਦਾਤਰ ਸਟੇਟ ਗਵਰਨਮੈਂਟ ਦਾ ਪ੍ਰਸ਼ਾਸਨ ਹੁੰਦਾ, ਉਹਨਾਂ ਨੂੰ ਜਿਨ੍ਹਾਂ ਨੂੰ ਫੇਵਰ ਕਰਨਾ ਹੁੰਦਾ, ਮੰਨ ਲਓ ਇੱਥੇ ਰੋਡ ਸ਼ੋਅ ਕੱਢਿਆ ਸੀਐਮ ਜਿਹੜੇ ਸਾਡੇ ਹੈਗੇ ਆ ਪੰਜਾਬ ਦੇ, ਤੇ ਮੈਨੂੰ ਲੱਗਦਾ ਵੀ ਉਹ- ਉਸ ਵੇਲੇ ਦੀਆਂ ਉਦੋਂ ਫੇਵਰੇਬਲ ਰੋਲ ਰਿਹਾ ਪ੍ਰਸ਼ਾਸਨ ਦਾ। ਜਦੋਂ ਸਾਡੀ ਵਾਰੀ ਹੁੰਦੀ ਤਾਂ ਉਹਨਾਂ ਨੂੰ ਇੰਨਾ ਵੀ ਰਿਸਟ੍ਰਿਕਟ ਕਰਨਾ ਬੰਦੇ ਨੂੰ, ਮਤਲਬ ਕਵਰ ਕਰਨਾ ਹਰੇਕ ਨੂੰ। ਤੇ ਉੱਨੀ ਦੇ ਵਿੱਚ ਸਾਡੇ ਵਰਕਰਾਂ ਦੇ ਘਰਾਂ 'ਚ ਜਾ ਕੇ ਵੀ ਜਿਹੜਾ ਪ੍ਰਸ਼ਾਸਨ ਆ ਉਹਨੇ ਫਲੈਕਸ ਪਾੜੇ। ਤੇ ਹਾਂਜੀ ਹੁਣ ਵੀ ਇਹੀ ਆ। ਫਿਰ ਇਹ ਆ ਵੀ ਸਾਡੇ ਬੰਦਿਆਂ ਨੇ ਜਿਹੜਾ ਈ ਵੀਜ਼ਲ ਸੀਗਾ, ਉੱਨੀ ਦੀ ਮੈਂ ਗੱਲ ਦੱਸਦਾ ਆ, ਸਾਡੇ ਬੰਦਿਆਂ ਨੇ ਜਿਹੜੇ ਕਾਂਗਰਸ ਦੇ ਬਹੁਤ ਵੱਡੇ ਵੱਡੇ ਫਲੈਕਸ, ਕਿਉਂਕਿ ਸਾਰੀ ਪ੍ਰਸ਼ਾਸਨ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਸਪੋਰਟਿਵ ਹੁੰਦਾ ਜਿਹੜੀ ਸਟੇਟ ਗਵਰਨਮੈਂਟ ਹੁੰਦੀ। ਸਾਡੇ ਬੰਦਿਆਂ ਨੇ ਇੱਕ ਵਾਰ ਕੀ ਕੀਤਾ ਵੀ ਈ ਵਿਜਲ ਤੇ ਉਹਨਾਂ ਦੀਆਂ ਵੀਡੀਓਜ਼ ਫੋਟੋਆਂ ਖਿੱਚ ਖਿੱਚ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਜਿਹੜੀ ਟੀਮ ਹੈ ਲਾਉਂਦੀ ਰਹੀ ਲਾਉਂਦੀ ਰਹੀ, ਬਾਅਦ ਚ ਉਹਨੇ ਦੇਖ ਲਿਆ ਵੀ ਸਾਡੇ ਬਸਪਾ ਦੇ ਬੰਦੇ ਲਾ ਰਹੇ ਆ, ਤੇ ਉਹਨਾਂ ਨੂੰ ਰਾਤ ਨੂੰ ਬਾਰਾਂ ਇੱਕ ਵਜੇ ਉਹਨਾਂ ਨੂੰ ਘੇਰ ਲਿਆ ਟੀਮ ਨੇ। ਤੇ ਮੈਨੂੰ ਫੋਨ ਆਇਆ, ਉਹ ਕਹਿੰਦੇ ਵੀ ਸਾਨੂੰ ਪੁਲਿਸ ਨੇ ਘੇਰ ਲਿਆ, ਥਾਣਾ ਮਕਸੂਦਾਂ ਦੀ ਗੱਲ ਆ ਤੇ ਇੱਕ ਨੰਬਰ ਥਾਣਾ ਸੀਗਾ। ਤੇ ਮੈਨੂੰ ਤਾਂ ਇਹ ਸੀਗਾ ਵੀ ਮੈਂ ਇੱਕ ਜਾਂ ਦੋ ਵਜੇ ਹੋਣੇ, ਮੈਂ ਕੰਪੇਨ ਤੋਂ ਆਇਆ ਸੀਗਾ, ਮੈਂ ਰੈਸਟ ਕਰ ਰਿਹਾ ਸੀਗਾ, ਤੇ ਮੈਨੂੰ ਤਾਂ ਇਹ ਸੀ ਵੀ ਇਹ ਤਾਂ ਕੋਈ ਇਸ਼ੂ ਹੀ ਹੈ ਨਹੀਂ, ਕੰਪਲੇਂਟ ਤਾਂ ਕਰਨੀ ਹੀ ਅਸੀਂ। ਤੇ ਉਹਨਾਂ ਨੂੰ ਘੇਰਦੇ ਰਹੇ ਤੇ ਬਾਅਦ ਚ ਮੈਨੂੰ ਪਤਾ ਨਹੀਂ ਲੱਗਾ ਕਦੋਂ ਅਸੀਂ ਮਤਲਬ ਸੌਂ ਗਏ, ਕਿਉਂਕਿ ਸਵੇਰ ਦੇ ਹੀ ਪ੍ਰਚਾਰ ਵਿੱਚ ਸੀ। ਤਾਂ ਮੇਰੀ ਸਵੇਰੇ ਛੇ ਵਜੇ ਅੱਖ ਖੁੱਲੀ ਤਾਂ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਕਿੱਥੇ ਆ? ਕਹਿੰਦੇ ਸਾਨੂੰ ਤਾਂ ਪੂਰੀ ਰਾਤ ਥਾਣੇ ਹੀ ਰੱਖਿਆ।
ਤੇ ਉਦੋਂ ਚਲੋ ਅਸੀਂ ਪ੍ਰੋਟੈਸਟ ਕੀਤਾ, ਕੁਝ ਸੁਧਾਰ ਆਇਆ। ਸੇਮ ਪੈਟਰਨ ਸਾਨੂੰ ਹੁਣ ਵੀ ਲੱਗਦਾ ਵੀ ਜਿਹੜਾ ਪ੍ਰਸ਼ਾਸਨ ਆ, ਦੇਖੋ ਸਾਡੇ ਲਈ ਤਾਂ ਕੋਡ ਆਫ ਕੰਡਕਟ ਆ, ਸਾਡੇ ਲਈ ਤਾਂ ਛੱਤੀ ਸੌ ਬੰਦਿਸ਼ਾਂ, ਪਰ ਇਹ ਪ੍ਰਸ਼ਾਸਨ ਦਾ ਵੀ ਚੈੱਕ ਹੋਣਾ ਚਾਹੀਦਾ ਵੀ ਉਹ ਕਿਸ ਤਰ੍ਹਾਂ ਸਾਰਿਆਂ ਦੇ ਪ੍ਰਤੀ, ਕਿਉਂਕਿ ਅਸੀਂ ਸਾਰੇ ਇੱਥੇ ਦੇ ਨਾਗਰਿਕ ਆ, ਸਾਰੇ ਹੀ ਅਸੀਂ ਐਜ਼ ਏ ਨਾਗਰਿਕ ਬਰਾਬਰ ਆ, ਵੀ ਉਹ ਕਿੱਦਾਂ ਆਪਣੀ ਨਿਰਪੱਖ ਭੂਮਿਕਾ ਨਿਭਾਉਂਦਾ। ਪਰ ਅਜੇ ਤੱਕ ਦਾ ਜੋ ਸਾਨੂੰ ਰਵੱਈਆ ਲੱਗਦਾ ਵੀ ਜਿਹੜਾ ਪ੍ਰਸ਼ਾਸਨ ਹੈ, ਸਿਕਿਉਰਿਟੀ ਆ, ਸਾਡੀ ਸੇਫਟੀ ਦੇ ਮਸਲੇ ਵਿੱਚ ਹੀ ਜਿਹੜਾ ਉਹ ਪੱਖਪਾਤ ਕਰ ਰਿਹਾ। ਤਾਂ ਅੱਗੇ ਅੱਗੇ ਜਿੱਦਾਂ ਇਲੈਕਸ਼ਨ ਵਧਣਾ ਤੇ ਸਾਨੂੰ ਲੱਗਦਾ ਵੀ ਇਹ ਹੋਰ ਰੂਪ ਸਾਡੇ ਪੱਖਪਾਤ ਦੇ ਰੂਪ 'ਚ ਜਿਹੜਾ ਸਾਹਮਣੇ ਆ ਸਕਦਾ। ਜਿਹੜਾ ਪਿਛਲਾ ਵੀ ਹੈ, ਜਦੋਂ ਕੋਡ ਆਫ ਕੰਡਕਟ ਨਹੀਂ ਵੀ ਲੱਗਾ ਸੀ, ਕਿਉਂਕਿ ਅਸੀਂ ਆ ਇੱਕ ਜਿਹੜੇ ਅਸੀਂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅਸੀਂ ਜਾਲੰਧਰ 'ਚ ਖੜੇ ਹੋਏ, ਤਾਂ ਉਦੋਂ ਸਾਡੇ ਤੇ ਜਿਹੜੇ ਆ ਬਿਨਾਂ ਹਾਈਵੇ ਪੁਲਿਸ ਨੇ ਆਪ ਹੀ ਰੋਕਿਆ ਤੇ ਸਾਡੇ ਤੇ ਪਰਚੇ ਪਾਤੇ, ਸਾਡੇ ਇੱਕ ਸੌ ਤਰੇਹਠ ਬੰਦਿਆਂ ਦੇ ਪਰਚੇ ਲੱਗ ਲੱਗ ਗਏ ਆ। ਪੰਜਾਹ ਸੌ ਸਾਡਾ ਹੋਰ ਬੰਦਾ ਹੋਣਾ ਜਿਹੜਾ ਕਰਤਾਰਪੁਰ ਹਲਕੇ ਸਾਡੇ ਤੇ ਪਰਚੇ ਪਏ ਆ, ਤੇ ਉਹੀ ਸਾਰਾ ਸਹੀਪੁਰ ਦੇ ਵਿੱਚ ਪੁਲਿਸ ਨੇ ਸਾਡੇ ਤੇ ਬਿਨਾਂ ਮਤਲਬ ਹਿੰਸਾ ਕੀਤੀ। ਤੇ ਉਹੀ ਜਿਹੜਾ ਸਾਨੂੰ ਜਿਹੜਾ ਰਵੱਈਆ ਹੁਣ ਵੀ ਪ੍ਰਸ਼ਾਸਨ ਦਾ ਲੱਗਦਾ। ਇੱਕ ਤਾਂ ਜਿਹੜਾ ਸਿਕਿਉਰਿਟੀ ਦਾ ਇਸ਼ੂ ਹੈਗਾ, ਦੂਜਾ ਇਹ ਵੀ ਮੇਰਾ ਇੱਕ ਪੇਜ ਬਣਿਆ ਆ ਫੇਸਬੁੱਕ ਤੇ ਐਡਵੋਕੇਟ ਬਲਵਿੰਦਰ ਕੁਮਾਰ ਦੇ ਨਾਮ ਤੇ, ਸੇਮ ਕਿਸੇ ਨੇ ਡੁਪਲੀਕੇਟ ਬਣਾ ਲਈ, ਬਿਲਕੁਲ ਹੂਬਹੂ, ਨਾਮ ਵੀ ਉਹੀ ਰੱਖ ਲਿਆ, ਫੋਟੋ ਵੀ ਮੇਰੀ ਉਹੀ ਲਾ ਲਈ, ਤੇ ਮੈਂ ਜਿਹੜੀ ਪੋਸਟ ਪਾਉਂਦਾ ਸੀ ਨਾਲ ਹੀ ਚੱਕ ਕੇ ਉਹ ਆਪਣੇ ਪੇਜ ਤੇ ਪਾਉਣਾ, ਵੀ ਕੋਈ ਜਿਹੜਾ ਸਾਡਾ ਬੰਦਾ ਆ ਉਹਨੂੰ ਰੈਕੋਗਨਾਈਜ਼ ਨਹੀਂ ਕਰ ਸਕਦਾ ਵੀ ਮੇਰਾ।